ਨਸ਼ਾ ਕਿਸੇ ਵੀ ਚੀਜ਼ ਦਾ ਹੱਲ ਨਹੀਂ। ਬਾਕੀ ਬਣੇ ਰਹੋ ਸਾਡੇ ਬਲੌਗ 'ਚ।
Head north toward Punjabi University Road, then turn.
ਪਰ ਮੈਂ ਤੁਹਾਨੂੰ ਆਪਣੀ ਸਟੋਰੀ ਦੱਸਦਾ ਵੀ ਜਦੋਂ ਮੈਂ ਕਰਦਾ ਸੀ, ਮੈਂ ਵਿੱਚ ਹੀ ਨਸ਼ਾ ਕਰ ਲੈਣਾ, ਵਿੱਚ ਹੀ ਉਹ ਗੋਲੀਆਂ, ਮਤਲਬ ਕਿ ਉਹਨਾਂ ਨੂੰ ਵੀ ਮੈਂ ਨਸ਼ੇ ਤੌਰ ਤੇ ਵਰਤਦਾ ਸੀ।
Preet Jatt life follow ਕਰੋ ਭਾਜੀ ਸਾਰੇ ਜਣੇ, ਬਹੁਤ ਵਧੀਆ ਕੰਮ ਕਰਦੇ ਪਏ ਨੇ। ਬਾਈ ਨੂੰ ਮਿਲ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ।
ਸਾਰੇ ਲਿਸਨਰਸ ਨੂੰ, ਸਾਰੇ ਆਡੀਅੰਸ ਨੂੰ ਤੇ ਮਨਪ੍ਰੀਤ ਜੀ ਦਾ ਸਾਥ ਦਿਓ ਇਹਨਾਂ ਦੀ ਮੁਹਿੰਮ ਦੇ ਵਿੱਚ।
ਮਿੱਤਰੋ, ਬਲਾਸਟਰ ਜੋੜੀ ਵਾਲਿਆਂ ਦੇ ਇੱਥੇ ਕਰਿਆ ਅਸੀਂ ਆਰਡਰ, ਬਣਾ ਦੀ ਆ ਫੋਟੋ ਵੀ। ਮਿੱਤਰੋ, ਆਉਂਦਿਆਂ ਨੇ ਬਾਈ ਕੋਲੇ ਖੜ ਗਏ ਜੀ ਬਹਾਦਰਪੁਰ। ਮਾਂ ਕਿਉਂ ਕਿਹਾ ਸੀ ਨਾ, ਸਨਮਾਨਾਂ ਦੇ ਢੇਰ ਲਾ ਦੇਂਗੇ ਢੇਰ, ਗੱਲ ਕਾਹਦੀ ਹੈ।
ਨਹੀਂ ਤਾਂ ਉਹ ਹੋ ਜਾਂਦਾ।
ਚੱਲੇ ਆਪਾਂ ਪਟਿਆਲੇ, ਤੁਹਾਨੂੰ ਪਤਾ ਹੀ ਹੈ ਸੈਮੀਨਾਰ ਜਿਹਦੀ। ਜੱਸੀ ਨੂੰ ਕਿਹਾ ਹੋਇਆ, ਗੋਪੀ ਨੂੰ ਕਿਹਾ ਹੋਇਆ, ਆਉਂਦੇ ਨੇ ਉਹ। ਹਾਂਜੀ, ਕਿਵੇਂ ਹੋ ਜੀ ਜੱਸੀ ਜੀ?
ਠੀਕ ਹੈ ਜੀ।
ਅੱਜ ਥੋੜਾ ਲੇਟ ਹੋ ਗਿਆ ਆਪਾਂ।
ਔਰ ਕੁਝ ਨਹੀਂ, ਉਹ ਕਹਿੰਦਾ 1.5 ਘੰਟੇ ਹੀ ਵਗ ਜਾਣਾ।
ਲੋਟਾ ਕੰਮ ਕਿੱਥੇ ਆਓ ਆਪ?
ਆਹ ਇੱਧਰ ਗੱਗੂ ਕੋਲ ਗਿਆ, ਮੈਨੂੰ ਲੱਗਦਾ ਕੋਈ ਦੇਖਣ ਗਏ ਹੋਣਗੇ।
ਬਸ ਤਿਆਰੀ ਆ, ਸੀਪੂ ਵੀ ਚੱਲੂ ਆਪਣੇ ਨਾਲ।
ਸੀਪੂ ਮਾਰਦੇ ਫੋਨ ਫਿਰ।
ਆਉਂਦਾ ਸੀਪੂ।
ਚੱਲ ਲਾਲ ਹੀ ਲੈ ਜਾਂਗੇ ਉਹਨੂੰ ਵੀ ਫਿਰ ਮਾਛੀ।
ਉਹਨੇ ਗੱਡੀ ਹੱਕ ਕੇ ਲਿਆਉਣੀ ਉਧਰੋਂ। ਅੱਜ ਜਾਕਟ ਸੁੱਟ ਲਈ ਮੈਂ ਉੱਤੋਂ ਦੀ।
ਹੋਰ ਜਾਕਟ ਤਾਂ ਪਾਇਆ।
ਚਲੋ ਫਿਰ ਮਿੱਤਰੋ, ਚਲੀਏ ਫਿਰ, ਟਾਈਮ ਹੋਈ ਜਾਂਦਾ ਯਾਰ ਗੋਪੀ ਯਾਰ, ਪਹਿਲਾਂ ਹੀ ਲੇਟ ਆ। ਚਲੀਏ, ਚਲੋ ਬਾਈ, ਚੱਲੇ ਮਿੱਤਰੋ। ਸਾਡੇ ਬਾਬੂ ਜੀ, ਸਾਡੇ ਸੀਪੂ ਜੀ,
ਓ ਯਾਰ ਗੱਡੀ ਲੈ ਕੇ ਆਉਣੀ, ਉੱਥੇ ਖੜੀ ਆ।
ਸਾਡੇ ਜੱਸੀ ਜੀ।
ਰਾਹ ਤੇ ਕਿਉਂ ਸਾਨੂੰ ਜਿੱਥੇ
ਤੈਨੂੰ ਯਾਰ ਲਾਇਆ ਕੀ ਗੱਲ ਕਰਤੀ ਸੀਪੂ ਯਾਰ। ਹਾਂ ਵੀ ਮਿੱਤਰੋ, ਜਿਵੇਂ ਤੁਹਾਨੂੰ ਪਤਾ ਹੀ ਆ, ਚੱਲੇ ਸੀ ਆਪਾਂ ਨਾਲ ਆਪਣੇ ਗੋਪੀ, ਸੀਪੂ ਜੀ, ਇੱਧਰ ਜੱਸੀ ਜੀ। ਸੀਪੂ ਨੇ ਚੱਕਣੀ ਉੱਥੋਂ ਗੱਡੀ ਮਿੱਤਰੋ ਪਟਿਆਲੇ ਤੋਂ। ਗੋਪੀ ਜੀ ਤੁਹਾਨੂੰ ਪਤਾ ਯੂਨੀਵਰਸਿਟੀ 'ਚ ਆਹੋ ਕਰਦੇ ਨੇ ਬੱਚਿਆਂ ਨੂੰ ਟੀਚਿੰਗ। ਗੋਪੀ ਜੀ, ਕੀ ਕਰਦੇ ਹੋ ਆਪਾਂ?
ਨਹੀਂ ਬਾਈ, ਮੈਂ ਤਾਂ ਦਫ਼ਤਰੀ ਕੰਮ ਤੇ।
ਕਲਰਕ ਦਫ਼ਤਰੀ ਕੰਮ ਦੇ ਮਿੱਤਰੋ ਕਲਰਕ। ਤੇ ਤਾਂ ਕਰਕੇ ਆਪਾਂ ਤੁਹਾਨੂੰ ਪਤਾ ਪਟਿਆਲੇ ਚੱਲੇ ਸੀ ਸੈਮੀਨਾਰ ਤੇ। ਪੂਰਾ ਵਧੀਆ ਸਫ਼ਰ ਰਿਹਾ, ਪੂਰੀਆਂ ਗੱਲਾਂ ਬਾਤਾਂ ਕਿਆ ਹੁੰਦੀਆਂ ਗਈਆਂ ਨੇ, ਠੀਕ ਆ। ਪੂਰਾ ਯਾਰ ਵਧੀਆ ਬਾਈ ਆਹ ਲਾਈਫ ਆ, ਜਿਵੇਂ ਮੈਂ ਕਹਿਣਾ ਹੁੰਦਾ ਯਾਰ, ਨਸ਼ੇ ਛੱਡੋ, ਠੀਕ ਆ। ਜ਼ਿੰਦਗੀ ਨੂੰ ਯਾਰ ਇੱਕ ਵਾਰੀ ਆਏ ਆ ਹਨਾ, ਇਹਨੂੰ ਵਧੀਆ ਢੰਗ ਨਾਲ ਜਿਓ ਯਾਰ। ਨਸ਼ਾ ਕਿਸੇ ਵੀ ਚੀਜ਼ ਦਾ ਹੱਲ ਨਹੀਂ। ਬਾਕੀ ਬਣੇ ਰਹੋ ਸਾਡੇ ਬਲੌਗ 'ਚ, ਦੇਖੀ ਚੱਲੋ ਕੀ ਬਣਦਾ। ਹੋਰ ਜੀ ਸੀਪੂ ਜੀ, ਕਾਇਮ ਹੋ?
ਠੀਕ ਹੈ ਜੀ।
ਸੀਪੂ ਜੀ ਸਾਡੇ ਬਿਮਾਰ ਹੋ ਗਏ ਸੀ ਮਿੱਤਰੋ, ਇਹ ਵੀ ਹਰਾ ਕੇ ਆਏ ਨੇ ਉਹਨੂੰ, ਸੈੱਲ ਜੇ ਡਾਊਨ ਹੋ ਗਏ ਸੀ।
ਲੋਟਾ ਹੀ ਲੋਟਾ, ਹੁਣ ਤਾਂ ਬਹੁਤ ਠੀਕ ਹੈ ਜੀ।
ਹਾਂ, ਬਾਕੀ ਗੋਪੀ ਜੀ ਤੁਸੀਂ ਕੋਈ ਕਹੋਗੇ?
ਵਧੀਆ ਬਾਈ, ਠੀਕ ਆ, ਠੀਕ ਆ।
ਚੜ੍ਹਦੀ ਕਲਾ ਜਮਾ।
ਇਹ ਵੀ ਟ੍ਰੀਟਮੈਂਟ ਹੀ ਹੈ ਜੀ, ਚਾਰ ਭਾਈ ਬਹਿ ਕੇ ਗੱਲਾਂ ਬਾਤਾਂ ਕਰ ਲਈਆਂ
ਬੜਾ ਨਜ਼ਾਰਾ ਆਇਆ।
ਬੜਾ ਸਵਾਦ ਆਇਆ, ਸਫ਼ਰ ਦਾ ਵੀ ਬਹੁਤ ਸਵਾਦ ਆਇਆ।
ਲੱਗਾ ਕਿ ਸਫ਼ਰ ਆਪਾਂ ਕਦੋਂ ਪਹੁੰਚ ਗਏ।
ਹਾਂ।
ਕਮਾਲ ਆ ਦੇਖੋ, ਨਹੀਂ ਇਕੱਲੇ ਜਾਣੇ ਦਾ ਜੀ ਨਹੀਂ ਲੱਗਦਾ।
ਇਕੱਲੇ ਜਾਣੇ ਦਾ ਸਫ਼ਰ ਹੀ ਨਹੀਂ ਨਿਬੜਦਾ।
ਹਾਂ।
ਪੂਰਾ ਵਧੀਆ ਵੀਰੇ, ਆਈ ਆ ਯਾਰ, ਚੰਗੇ ਦੋਸਤ ਰੱਖੋ ਜਿਵੇਂ ਆਪਾਂ ਕਹਿੰਦੇ ਹੁੰਦੇ ਯਾਰ, ਵਧੀਆ ਯਾਰ, ਠੀਕ ਆ ਜ਼ਿੰਦਗੀ ਯਾਰ, ਤਕੜੇ ਰਹੋ ਜਿਵੇਂ ਮੈਂ ਕਹਿਣਾ ਹੁੰਦਾ ਸੀ ਤਾਂ ਕਹਿੰਦੇ ਰਹਾਂਗੇ ਜੀ। ਸੀਪੂ ਜੀ
ਠੀਕ ਆ ਬਾਈ, ਓਕੇ।
ਇੱਥੇ ਹੀ ਹੈ,
ਜੇ ਚਾਹ ਪਾਣੀ ਹੈ ਨਾ
ਬਸ ਠੀਕ ਹੈ,
ਧੀਰੇ ਦੇ ਸਹੁਰੇ
ਦੁੱਧ ਲੈ ਆਉਣਾ ਫਿਰ ਤਾਂ।
ਹੁਣ ਤੂੰ ਤਾਂ ਪਿੰਡ ਨੂੰ ਹੀ ਜਾਏਗਾ?
ਮੈਂ ਪਿੰਡ ਨੂੰ ਜਾਊਂਗਾ। ਹਾਂ ਗੋਪੀ, ਉਹ ਸਾਹਮਣੇ ਨਾ ਜਿਹੜਾ ਪੁਲ ਉਹ ਸੀ ਨਾ,
ਫੌਜੀ ਹੈ ਜਿਹੜਾ। ਕਦੋਂ ਕਾ
ਹਾਂ, ਮੈਨੂੰ ਪਤਾ ਬਾਈ।
ਹੈ ਹੈ ਦੀਪੂ, ਤੂੰ ਕਦੋਂ
ਬਸ ਇੱਥੋਂ ਸਿੱਧਾ ਬਾਈ ਪਾਸ ਹੀ ਚੜ ਜੂ ਜਗ੍ਹਾ।
ਬਸ ਠੀਕ ਹੈ ਜੀ, ਠੀਕ ਹੈ।
ਜਾਏਗਾ?
ਮੈਂ ਜਾਣਾ ਬਾਈ, ਠੀਕ ਆ ਬਾਈ, ਓਕੇ।
ਚੱਕੋ ਮਿੱਤਰੋ ਸੀਪੂ ਨੂੰ, ਸਾਡੇ ਡਾਕਟਰ ਸਾਹਿਬ ਉੱਤਰ ਚੁੱਕੇ ਨੇ, ਬਾਏ। ਹੁਣ ਅਸੀਂ ਆਪਦੀ ਗਾਹਾਂ ਮੰਜ਼ਲ ਤੇ ਲੰਘੇ।
ਬੰਦਾ ਵਧੀਆ ਯਾਰ, ਵਧੀਆ ਬੰਦਾ।
ਆ ਗਈ ਮਿੱਤਰੋ ਪੰਜਾਬੀ ਯੂਨੀਵਰਸਿਟੀ ਪਟਿਆਲਾ। ਚੰਡੀਗੜ੍ਹ ਦਾ ਝੂਟਾ ਹੀ ਪੈਂਦਾ ਉੱਥੇ ਦਾ।
ਉਹ ਨਹੀਂ ਹਾਂ
ਨਹੀਂ ਉੱਥੇ ਉਹਦਾ ਝੂਟਾ ਜਿਹਾ ਨਹੀਂ ਪਈ ਜਾਂਦਾ ਧਰਨੇ ਜਿਹਦਾ।
Head north toward Punjabi University Road, then turn right.
ਆਉਣਾ ਸੀ ਮਿੱਤਰੋ ਗੋਪੀ ਨਾਲ ਤਾਂ ਅਸੀਂ ਇੱਥੇ, ਫਿਰ ਗੋਪੀ ਜੀ ਆਪਦੀ ਜੌਬ ਤੇ
ਮੂਰਤੀ ਦੀ
Turn right toward Punjabi University Road, then turn right onto Punjabi University Road.
ਚਲੇ ਜਾਣਗੇ। entry ਆਪਣੀ ਗੱਡੀ ਨੂੰ ਤਾਂ ਨਹੀਂ ਹੁੰਦੀ।
ਜੇ ਹੋਣੀ ਹੋਵੇ ਹੋ ਜੂ, ਕਾਰਡ ਦਿਖਾ ਕੇ ਆਪਣਾ।
Turn right onto Punjabi University Road, then turn right.
ਹਾਂ ਉਹ ਨਹੀਂ ਆਣਾ ਬਾਹਰਲੇ ਸਾਡੇ ਵਰਗਾ ਹੀ ਜਾ ਸਕਦਾ, ਐਂਟਰੀ ਕੋਈ ਨਹੀਂ ਮਿੱਤਰੋ।
ਕੋਈ ਨਹੀਂ ਹੈਗੀ ਉਵੇਂ ਤਾਂ।
ਆ ਗਏ ਕੱਲੇ ਮਤਲਬ ਇੰਪਲਾਈ, ਸਟੂਡੈਂਟ ਵੀ ਨਹੀਂ ਲੈ ਕੇ ਜਾ ਸਕਦੇ ਗੱਡੀ।
ਸਟੂਡੈਂਟ ਦੀ ਇੱਧਰ ਪਾਰਕਿੰਗ ਬਣੀ ਹੋਈ।
ਸਟੂਡੈਂਟਾਂ ਦੀ ਅੱਡ ਪਾਰਕਿੰਗ ਹੈ ਮਿੱਤਰੋ, ਕੱਲੇ ਬਸ ਜਿਵੇਂ ਗੋਪੀ ਇਹ ਜਾ ਸਕਦਾ, ਹੋਰ ਨਹੀਂ ਕੋਈ। ਇੱਧਰ ਬਾਕੀ ਇੱਧਰ ਪਾਰਕਿੰਗ ਆ ਉਹਨਾਂ ਦੀ।
ਫਿਰ ਐ ਪ੍ਰੀਤ ਹਰੇਕ ਹੀ ਵੜ ਜਾ ਕਰੂ ਲੱਡੂ ਬੱਚੂ ਲੈ ਕੇ ਹੈ ਕਹਿੰਦੇ
ਹਾਂ ਬਾਲੇ
Turn right.
ਭੈਣ ਦੇ ਇੱਥੇ ਖੜੇ
ਲੈ ਹੁਣ ਦੇਖਾਂ ਦੇਖਾਂ।
ਕੀ ਕਿਆ ਬਾਤ ਹੈ ਮਿੱਤਰੋ। ਜਿਵੇਂ ਤੁਹਾਨੂੰ ਦੱਸਿਆ ਇੱਥੇ ਆਪਾਂ ਗੋਪੀ ਜੀ ਨੂੰ ਉਤਾਰਨਾ ਸੀ, ਉੱਥੇ ਡਾਕਟਰ ਜੀ ਨੂੰ ਉਤਾਰਤਾ। ਆਹ ਹੈਗੀ ਯੂਨੀਵਰਸਿਟੀ, ਇੱਥੇ ਫੋਟੋ ਵੀ ਕਰਾਉਣੇ ਇੱਕ ਜੱਸੀ ਨੂੰ ਕਹਿ ਕੇ।
ਹੈ
ਚੰਗਾ ਯਾਰ, ਓਕੇ, ਬਹੁਤ ਅੱਛਾ ਲੱਗਿਆ ਜੀ, ਗੱਲਾਂ ਬਾਤਾਂ ਹੋਈਆਂ ਸਾਡੀਆਂ। ਹਾਂ
ਹੈ
ਮਿੱਤਰੋ ਚੰਡੀਗੜ੍ਹ ਦੀ ਆ ਯੂਨੀਵਰਸਿਟੀ ਦੀ ਪਟਿਆਲੇ ਵਾਲੇ ਦੀ ਇੱਥੇ ਪਾਰਕਿੰਗ 'ਚ ਲਾ ਕੇ ਇੱਥੇ ਗੋਪੀ ਕਹਿੰਦਾ ਕੌਫੀ ਬਹੁਤ ਵਧੀਆ ਬਣਾਉਂਦੇ ਆ, ਫਿਰ ਅਸੀਂ ਆਖਿਆ ਵੀ ਕੌਫੀ ਪੀ ਲਈਏ। ਕਿੱਥੇ ਚਲਾਏਗਾ? ਉਹਦੇ ਮਗਰੀ ਲਾ ਦੇ ਆਦੇ ਖੜੀ।
ਉਹ ਨਹੀਂ,
ਪੀ ਗਏ ਕੌਫੀ ਕੂਫੀ ਮਿੱਤਰੋ, ਚੱਲੇ ਆ ਫਿਰ ਕਾਲਜ ਨੂੰ, ਜਿਹੜੇ ਕਾਲਜ 'ਚ ਅਸੀਂ ਜਾਣਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਬੱਤੀਆਂ ਜਿਹੀਆਂ ਨਾ ਬਹੁਤ ਮਿੱਤਰੋ ਉਹ ਆ, ਉਹਦੇ ਮੋਹਾਲੀ 'ਚ ਬਾਹਲੀਆਂ ਸੀ, ਡੇਢ ਡੇਢ ਮਿੰਟ ਦੀ ਬੱਤੀ ਸੀ। ਆਹ ਤਾਂ ਚੱਲ ਲੋਟ ਆ ਪਟਿਆਲੇ ਦਾ। ਅਰਬਨ ਸਟੇਟ ਰਹਿ ਗਿਆ, ਇੱਥੇ ਵੀ ਆ ਗਿਆ ਸੀ ਲੱਗਦਾ ਉਦੋਂ ਪਾਣੀ ਜਾਂ ਕਹਿੰਦੇ ਸੀ ਜਦੋਂ ਹੜ੍ਹ ਜਿਹੇ ਆਏ ਨੇ ਪਟਿਆਲੇ, ਮਹਿੰਗੀਆਂ ਜਾਂ ਕੋਠੀਆਂ 'ਚ ਸੀ।
ਗੱਡੀ ਕਿੱਥੇ ਖੜਾਈ ਹੈ?
ਗੱਡੀ ਤਾਂ ਅੰਦਰ ਹੀ ਫਿਰ ਆ ਗਿਆ ਕਾਲਜ ਮਿੱਤਰੋ ਪਟਿਆਲੇ ਦਾ।
ਚੱਲੀਏ
ਖੜ ਜਾ, ਅੰਦਰ ਹੀ ਹੋਊ ਗੱਡੀ ਦਾ ਯਾਰ
ਆਪਣੇ ਤਾਂ ਅੰਦਰ ਜਾਊ।
ਹਨਾ, ਇੱਥੇ ਹੋਣਗੇ ਮੈਨੂੰ ਲੱਗਦਾ। ਕਿੱਥੇ ਉਹ ਸੀ ਮੈਡਮ, ਉਹ ਖੜੀਆਂ ਨੇ। ਠੀਕ ਹੈ, ਕਿੱਥੇ
Your destination is on the left.
ਇੱਥੇ ਟੀਚਰਾਂ ਨੇ ਸਾਡਾ ਮੂਹਰੇ ਕਰਿਆ ਸੀ welcome gate ਦੇ, ਅਤੇ ਸਾਨੂੰ ਜੀ ਪਲਾਟ ਦੇ ਕੇ ਐਂਟਰੀ ਜੀ ਕਰਵਾਈ ਸੀ, ਸਨਮਾਨ ਲਾ ਲਓ। ਫਿਰ ਪਹੁੰਚ ਗਏ ਸੀ ਜੀ ਆਪਾਂ ਪ੍ਰਿੰਸੀਪਲ ਰੂਮ 'ਚ। ਇੱਥੇ ਮਤਲਬ ਆਪਾਂ ਚਾਹ ਚੂਹ ਪੀ ਕੇ, ਕੌਫੀ ਕੂਫੀ, ਅਤੇ ਫਿਰ ਆਹ ਰਸਮਾਂ ਜਿਹੀਆਂ ਹੁੰਦੀਆਂ ਜਿਹੜੀਆਂ, ਇਹ ਨਿਭਾਈਆਂ ਗਈਆਂ। ਫਿਰ ਹੋ ਗਈ ਸੀ ਮਿੱਤਰੋ ਆਪਣੀ ਐਂਟਰੀ ਮਤਲਬ ਕਿ ਹਾਲ 'ਚ, ਜਿੱਥੇ ਸੈਮੀਨਾਰ ਆਯੋਜਿਤ ਕੀਤਾ ਗਿਆ ਸੀ।
ਸਤਿਕਾਰਯੋਗ ਅੱਜ ਦੇ ਫੰਕਸ਼ਨ ਦੇ ਮਹਿਮਾਨ, ਅਧਿਆਪਕਗਣ ਤੇ ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਅੱਜ ਸਾਡੇ ਕਾਲਜ ਵਿੱਚ DSP Sardar Mandeep Singh, ambassador of recovery ਅਤੇ
ਇੱਥੇ ਮਿੱਤਰੋ ਮੈਡਮ ਆਪਣਾ ਨਾਮ ਮਨਦੀਪ ਸਿੰਘ ਕਹੇਗੀ ਮਨਪ੍ਰੀਤ ਦੀ ਜਗ੍ਹਾ।
Singh, who is fitness influence, ਬਤੌਰ ਪੈਨਲਿਸਟ ਹਾਜ਼ਰ ਹੋਏ ਹਨ। ਸਾਡੇ ਵਿੱਚ ਆਏ ਪੱਤਰਕਾਰ ਅਤੇ ਹੋਰ ਪਤਵੰਤੇ ਸੱਜਣਾ ਦਾ ਵੀ ਇਸ ਸੰਸਥਾ ਵਿੱਚ ਪਹੁੰਚਣ ਤੇ ਸਵਾਗਤ ਹੈ। ਨਸ਼ਿਆਂ ਦੀ ਦਲਦਲ ਵਿੱਚ ਫਸੀ ਨੌਜਵਾਨ ਪੀੜ੍ਹੀ ਨੂੰ ਸਹੀ ਰਸਤਾ ਦਿਖਾਉਣ, ਸਮਾਜ ਵਿੱਚ ਉਹਨਾਂ ਦਾ ਰੁਤਬਾ ਮੁੜ ਸੁਰਜੀਤ ਕਰਨ ਲਈ ਸਮੇਂ-ਸਮੇਂ ਤੇ ਪੰਜਾਬ ਸਰਕਾਰ ਵੱਲੋਂ ਡਰੱਗ ਡੀ ਐਡਿਕਸ਼ਨ ਪ੍ਰੋਗਰਾਮ ਤਹਿਤ ਨਸ਼ਿਆਂ ਨੂੰ ਨਾ ਕਹੋ, ਜ਼ਿੰਦਗੀ ਨੂੰ ਕਹੋ ਹਾਂ ਦਾ ਸੁਨੇਹਾ ਦਿੱਤਾ ਜਾ ਰਿਹਾ ਹੈ। ਪੰਜਾਬ ਵਿੱਚ ਨਸ਼ਾ
ਫਿਰ ਬਹੁਤ ਸੋਹਣਾ ਨਾਟਕ ਪੇਸ਼ ਕੀਤਾ ਗਿਆ ਬਾਈ, ਜਿਹੜਾ ਦੱਸਦਾ ਸੀ ਵੀ ਬੰਦਾ ਕਿਵੇਂ ਨਸ਼ੇ 'ਚ ਪੈਂਦਾ ਅਤੇ ਕਿਵੇਂ, ਮਤਲਬ ਕਿ ਪੂਰਾ ਵਧੀਆ ਸੀ ਯਾਰ, ਕਿਆ ਬਾਤ ਹੀ ਸੀ।
ਇਹ ਕਹਾਣੀ ਹੈ ਕੁਝ ਨੌਜਵਾਨਾਂ ਦੀ, ਜੋ ਸੁਪਨੇ ਲੈ ਕੇ ਚੱਲੇ ਸੀ ਜ਼ਿੰਦਗੀ ਜਿਉਣ, ਪਰ ਨਸ਼ੇ ਨੇ ਇਹਨਾਂ ਦੇ ਰਾਹ ਬਦਲ ਦਿੱਤੇ। ਦੇਖੋ, ਸੋਚੋ ਤੇ ਸਮਝੋ ਨਸ਼ੇ ਦੀ ਸ਼ੁਰੂਆਤ। ਪਰ ਯਾਰ, ਮੈਨੂੰ ਤਾਂ ਇਸ ਗੱਲ ਦਾ ਸਟ੍ਰੈਸ ਮਾਰ ਦੂਗਾ। ਪੁੱਤ ਨਸ਼ਿਆਂ ਨੇ ਖਾ ਲਿਆ। ਮੈਂ ਵਾਰਡਨ ਹਾਂ। ਇਹ ਕੁੜੀਆਂ ਤਾਂ ਪੜਨ ਆਈਆਂ ਸੀ ਤੇ ਹੁਣ ਰਿਹੈਬ ਜਾ ਰਹੀਆਂ ਨੇ। ਇਹ ਹਾਲ ਕਰਦਾ ਹੈ ਨਸ਼ਾ। ਆਓ ਵੇਖੀਏ ਇੱਕ ਕਦਮ ਜ਼ਿੰਦਗੀ ਦੇ ਵੱਲ। ਹੁਣ ਹੋਰ ਨਸ਼ਾ ਨਹੀਂ, ਹੁਣ ਮੈਂ ਜੀਣਾ ਚਾਹੁੰਦੀ ਹਾਂ।
ਫਿਰ ਆਹ ਬੱਚਿਆਂ ਨੇ ਵੀ ਬਹੁਤ ਸੋਹਣੀ ਕਵੀਸ਼ਰੀ ਗਾਈ ਜੀ, ਇਹ ਵੀ ਨਸ਼ਿਆਂ 'ਤੇ ਸੀ।
ਪੰਜਾਬ ਸੀ,
ਇਹ ਪ੍ਰੋਗਰਾਮ ਹੀ ਨਸ਼ਿਆਂ 'ਤੇ ਹੁੰਦਾ ਮਤਲਬ ਕਿ ਸਾਰਾ।
ਜਿਹਲਮ ਚਨਾਬ ਸੀ, ਬਾਕੀ ਤਿੰਨਾਂ ਦੇ ਉਹ ਪਾਣੀ ਬੇਹਿਸਾਬ ਸੀ। ਉਹ ਵੀ ਦੂਜੀਆਂ ਸਟੇਟਾਂ ਵਿੱਚ ਗਏ ਵੰਡੇ ਜੀ, ਖੜਾ ਪੰਜਾਬ ਸਾਡਾ ਨਸ਼ਿਆਂ ਦੇ ਕੰਢੇ ਜੀ। ਉਹ ਕਦੇ ਮਾਲਕ ਸੀ ਜਿਹੜਾ ਪੰਜਾਬ ਦਾ, ਮਾਲਕ ਸੀ ਜਿਹੜਾ।
ਉਸ ਤੋਂ ਬਾਅਦ ਹੋ ਗਈ ਸੀ ਮਿੱਤਰੋ ਆਪਣਾ ਵੀ ਸਵਾਗਤ ਫਿਰ ਸਟੇਜ 'ਤੇ, ਆਪਾਂ ਨੂੰ ਵੀ ਸਟੇਜ 'ਤੇ ਬੁਲਾਇਆ ਗਿਆ ਸੀ ਸਾਰੇ ਮਹਿਮਾਨਾਂ ਨੂੰ।
ਪੁੱਠੇ ਰਾਹੋਂ ਮੋੜ ਕੇ ਜਵਾਨੀ ਲੈ ਕੇ ਆਵਾਂਗੇ, ਹੁਣ ਨੀ ਗਵਾਉਣ ਦਿੰਦੇ ਹੋਰ ਪੁੱਤ ਮਾਵਾਂ ਦੇ। ਵੇਚਦੇ ਆ ਜਿਹੜੇ ਨਸ਼ਾ, ਭੇਜਦੇ ਆ ਜਿਹੜੇ, ਬਚਦੇ ਨੀ ਬਚਦੇ ਨੀ ਹੁਣ ਝੁੰਡ ਕਾਵਾਂ ਦੇ। ਰੁਕਣੀ ਨੀ ਜਿਹੜੀ ਹੁਣ ਚੱਲ ਪਿਆ। ਯੁੱਧ ਹੈ, ਯੁੱਧ ਹੈ, ਯੁੱਧ ਹੈ, ਨਸ਼ਿਆਂ ਵਿਰੁੱਧ ਹੈ, ਯੁੱਧ ਹੈ ਜੀ, ਯੁੱਧ ਹੈ, ਨਸ਼ਿਆਂ ਵਿਰੁੱਧ ਹੈ।
ਕਰੋ ਫਿਰ ਚੈੱਕ ਮਿੱਤਰੋ, ਕਿਉਂ ਬਣਦੀ ਹੈ ਗੱਲ ਪੂਰੀ।
Thank you everyone for 8 राज्यों में सबसे ज़्यादा ड्रग्स है और पंजाब उसमें सबसे ऊपर है। वही रंगला पंजाब इन लड़कियों ने पहले तो इन तीनों के लिए, वो कहाँ हैं तीनों जिन्होंने हाँ जी, कविश्री सुनाया था, कहाँ हैं तीनों बच्चियाँ?
ਸਾਰਿਆਂ ਨੂੰ ਪਹਿਲਾਂ ਮੈਂ ਸਤਿ ਸ਼੍ਰੀ ਅਕਾਲ ਬੁਲਾਉਂਗੀ। ਮੇਰਾ ਨਾਮ ਮਨਦੀਪ ਕੌਰ ਹੈ। ਮੈਂ ਤੁਹਾਨੂੰ ਦੱਸਣਾ ਚਾਹੂੰਗੀ ਵੀ ਮੇਰੀ ਸਪੋਰਟਸ ਦੀ ਜਰਨੀ ਕਿਵੇਂ ਸ਼ੁਰੂ ਹੋਈ ਤੇ ਉਸ ਤੋਂ ਬਾਅਦ ਮੈਂ ਪੁਲਿਸ ਫੋਰਸ ਦੇ ਵਿੱਚ ਕਿਵੇਂ ਆਈ।
ਇਹ ਸੀ ਜੀ ਮੈਡਮ ਮਨਦੀਪ ਕੌਰ, DSP Nabha.
ਪੁਲਿਸ ਦੀ ਜੌਬ ਦੇ ਵਿੱਚ ਆਉਣ ਵਾਸਤੇ ਉਸ ਤੋਂ ਪਹਿਲਾਂ ਮੈਂ ਸਪੋਰਟਸ ਦੇ ਵਿੱਚ ਕਾਫੀ ਲੰਬਾ ਜਿਹੜਾ ਸੀ।
ਫਿਰ ਇਹਨਾਂ ਨੇ ਆਪਣੀ ਸਾਰੀ ਸਟੋਰੀ ਦੱਸੀ ਜ਼ਿੰਦਗੀ ਦੀ।
ਇਸ ਤੋਂ ਪਹਿਲਾਂ ਮੈਂ ਇੱਕ ਹੋਰ ਕਹਿਣਾ ਚਾਹੂੰਗੀ, ਮੇਰੇ ਪੇਰੈਂਟਸ, ਮੇਰੇ ਫਾਦਰ ਨਹੀਂ ਸੀ ਚਾਹੁੰਦੇ ਵੀ ਮੈਂ ਸਪੋਰਟਸ ਦੇ ਵਿੱਚ ਜਾਵਾਂ। ਜਿਵੇਂ ਕਿ ਆਪਾਂ ਅੱਜ ਤੋਂ 10 ਸਾਲ, 15 ਸਾਲ ਪਹਿਲਾਂ ਆਪਣੀਆਂ ਫੈਮਿਲੀ, ਮੈਂ ਇੱਕ ਪਿੰਡ ਤੋਂ ਬਿਲੋਂਗ ਕਰਦੀ ਹਾਂ, ਤਾਂ ਉਹ ਚਾਹੁੰਦੇ ਸੀ DSP Nabha. ਤਾਂ ਮੈਨੂੰ ਜਦੋਂ ਮੈਂ ਨਾਭਾ ਆ ਕੇ ਜੁਆਇਨ ਕੀਤਾ ਤਾਂ ਉੱਥੋਂ ਦੇ ਹਾਲਾਤ ਜਦੋਂ ਦੇਖੇ, ਲੋਕ ਸਾਡੇ ਕੋਲ ਆਉਂਦੇ ਆ, ਆਪਾਂ ਇੱਕ ਸਟੋਰੀ ਵੀ ਹੁਣ ਦੇਖੀ ਆ, ਬੜੀ ਇਮੋਸ਼ਨਲ ਸਟੋਰੀ ਸੀ। ਇਹ ਇੱਦਾਂ ਦੀਆਂ ਸਟੋਰੀਆਂ ਸਾਨੂੰ ਹਰ ਰੋਜ਼ ਦੇਖਣ ਨੂੰ ਮਿਲਦੀਆਂ ਸੀ ਫੀਲਡ ਦੇ ਵਿੱਚ। ਅੱਜ ਤੋਂ 6 ਮਹੀਨੇ ਪਹਿਲਾਂ ਮੈਨੂੰ ਲੱਗਦਾ ਮੇਰੇ ਕੋਲ ਰੋਜ਼ ਆਫਿਸ ਦੇ ਵਿੱਚ ਇੱਦਾਂ ਦੀਆਂ ਮਾਵਾਂ ਆਉਂਦੀਆਂ ਸੀ ਜਿਹੜੀਆਂ ਕਹਿੰਦੀਆਂ ਸੀ ਵੀ ਸਾਡੇ ਬੱਚੇ ਨੂੰ ਬਚਾ ਲਓ ਮੈਡਮ ਵੀ।
ਫਿਰ ਜੀ ਨਵਜੋਤ ਵੀਰ ਨੇ ਆਪਣੀ ਸਟੋਰੀ ਕਰੀ ਸਾਂਝੀ।
ਗੱਲ ਪੇਰੈਂਟਿੰਗ ਦੀ ਹੁੰਦੀ ਪਈ ਸੀ ਤਾਂ ਮੇਰੀ ਸਟੋਰੀ ਦੀ ਸ਼ੁਰੂਆਤ ਮੇਰੀ ਮਦਰ ਤੋਂ ਹੁੰਦੀ ਹੈ। ਮੈਨੂੰ ਲੱਗਦਾ ਕਿ ਮੈਂ ਬਹੁਤ ਜ਼ਿਆਦਾ ਬਲੈਸਡ ਹਾਂ to have a mother like her. ਉਹਨਾਂ ਨੇ ਮੇਰੇ ਫਾਦਰ ਦੀ ਡੈਥ ਬੜੀ ਜਲਦੀ ਹੋ ਗਈ ਸੀ, ਮੈਂ ਬਹੁਤ ਛੋਟਾ ਸੀ, 1 ਸਾਲ ਦਾ ਸੀ ਮੈਂ ਜਦੋਂ ਉਹਨਾਂ ਦੀ ਡੈਥ ਹੋ ਗਈ। ਤੇ ਮੇਰੀ ਮਦਰ ਨੇ ਮੈਨੂੰ ਇਸ ਤਰ੍ਹਾਂ ਪਾਲਿਆ ਹੈ ਕਿ ਲੇਕਿਨ ਉਹਨਾਂ ਨੇ ਸਾਡੇ ਦਿਮਾਗ ਦੇ ਵਿੱਚ ਇੱਕ ਚੀਜ਼ ਪਾਈ ਸੀ ਕਿ ਤੁਸੀਂ ਵੱਡੇ ਹੋ ਕੇ ਅਫਸਰ ਬਣ ਜਾਣਾ। ਉਹਨਾਂ ਦੀ ਇਹ ਜਿਹੜੀ ਸੋਚ ਸੀ, ਸਾਨੂੰ ਵੀ ਅਸੀਂ ਆਪਣੇ ਬਾਰੇ ਇਹ ਚੀਜ਼ ਸੋਚਦੇ ਸੀ ਕਿ ਹਾਂ, ਅਸੀਂ ਕੁਝ ਕਰਨਾ। ਸੋ ਸਭ ਤੋਂ ਪਹਿਲੀ ਗੱਲ ਜਿਹੜੀ ਜ਼ਰੂਰੀ ਕਿ ਸਾਨੂੰ ਮਾੜੇ ਪਾਸੇ ਨਾ ਲੈ ਕੇ ਜਾਵੇ।
ਉਸ ਤੋਂ ਬਾਅਦ ਆ ਗਈ ਸੀ ਮਿੱਤਰੋ ਆਪਣੀ ਵਾਰੀ, ਜਿਵੇਂ ਤੁਹਾਨੂੰ ਪਤਾ ਹੀ ਆ। ਫਿਰ ਕਰੋ ਫਿਰ ਚੈੱਕ ਤੁਸੀਂ ਵੀ ਆਪਾਂ ਕਿਵੇਂ ਕਰੀ ਸ਼ੁਰੂਆਤ।
ਤੇ ਮੈਂ ਪ੍ਰਿੰਸੀਪਲ ਮੈਮ, ਟੀਚਰ ਸਾਹਿਬਾਨ ਤੇ ਵਿਦਿਆਰਥੀ ਸਾਹਿਬਾਨ ਤੇ ਆਪਣੇ ਜਿੰਨੇ ਵੀ ਮੁੱਖ ਮਹਿਮਾਨ ਪਹੁੰਚੇ ਨੇ, ਉਹਨਾਂ ਦਾ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਆਪਣੀ ਸਟੋਰੀ ਮੈਨੂੰ ਤੁਹਾਡੇ ਸਾਹਮਣੇ ਰੱਖਣ ਦਾ ਮੌਕਾ ਦਿੱਤਾ। ਜਿਵੇਂ ਸਰ ਨੇ ਕਿਹਾ ਜੀ, ਨਸ਼ੇ 'ਚ ਵੀ ਕੀ ਕੀ ਹੁੰਦਾ। ਨਸ਼ੇ 'ਚ ਜੇ ਮੈਂ ਕਹਿਣਾ ਵੀ ਉਹ ਜਿਹੜਾ ਬੰਦਾ ਨਸ਼ਾ ਨਹੀਂ ਕਰਦਾ, ਨੋਰਮਲ ਆ, ਉਹ ਤਾਂ ਉਹ ਚੀਜ਼ ਨੂੰ ਮਹਿਸੂਸ ਵੀ ਨਹੀਂ ਕਰ ਸਕਦਾ ਵੀ ਨਸ਼ੇ ਦਾ ਕਿੰਨਾ ਇਫੈਕਟ ਆ, ਹਨਾ। ਜਦੋਂ ਨਸ਼ੇ ਦੀ ਮੈਨੂੰ ਤੋੜ ਲੱਗਣੀ, ਮੈਂ ਆਪਣੀਆਂ ਲੱਤਾਂ ਬਾਹਾਂ ਮਤਲਬ ਕਿ ਬੰਨ੍ਹ ਲੈਣੀਆਂ, ਠੀਕ ਆ, ਤੇ ਮਤਲਬ ਕਿ ਰਾਤ ਨੂੰ ਨੀਂਦ ਨਾ ਆਉਣੀ, ਮੈਂ ਬੈੱਡਾਂ 'ਤੇ ਐਂ ਸਾਰੀ ਰਾਤ ਘੁੰਮੀ ਜਾਂਦਾ, ਠੀਕ ਆ, ਕਦੇ ਥੱਲੇ ਫਰਸ਼ 'ਤੇ ਪੈਂਦਾ। ਤੇ ਜਦੋਂ ਕਈ ਵਾਰੀ ਨਸ਼ੇ ਦੀ ਇੰਤਜ਼ਾਮ ਨਾ ਹੁੰਦਾ, ਆਪਣੇ ਆਪ ਨੂੰ ਕੱਟ ਲੈਣਾ ਤੇ ਆਪਣੀਆਂ ਬਾਹਾਂ ਨੂੰ ਐਂ ਬਲੇਟਾਂ ਨਾਲ ਵੱਢ ਲੈਣਾ ਤੇ ਘਰ ਦੇ ਸਾਰੇ ਸੀਸੇ ਸੂਸੇ ਭੰਨ ਦੇਣੇ। ਮਤਲਬ ਕਿ ਉਹ ਮਹਿਸੂਸ ਉਹ ਇੱਕ ਨਸ਼ੇ ਵਾਲਾ ਬੰਦਾ ਹੀ ਕਰ ਸਕਦਾ ਜੀ, ਜਿਹੜੀ ਮਤਲਬ ਕਿ ਤੋੜ ਆ ਨਾ ਉਹ, ਜਿਵੇਂ ਆਪਾਂ ਕਿਤੇ ਕਹਿ ਦਈਏ ਵੀ ਨਰਕ ਆ, ਜੇ ਨਰਕ ਆ ਕਿਤੇ, ਹਨਾ, ਦੇਖਿਆ ਕਿਸੇ ਨੇ, ਉਹ ਆ, ਮਤਲਬ ਕਿ ਸਿਰ 'ਚ ਐਂ ਵੱਜਣਾ ਜਿਵੇਂ ਕੋਈ ਸੂਈ ਐਂ ਮਾਰਦਾ ਹੋਵੇ, ਉਹ ਟਾਈਪ ਆ ਵੀ ਫੀਲ ਕਰਕੇ ਦੇਖੋ ਤੁਸੀਂ ਵੀ ਨਸ਼ੇ ਦੀ ਤੋੜ ਇੰਨੀ ਗੰਦੀ ਆ, ਹਨਾ। ਤੇ ਮੈਂ ਜਿਵੇਂ ਤੁਸੀਂ ਆ ਜਰਨੈਲ ਦੀ ਸਟੋਰੀ ਦੇਖੀ ਆ, ਇਹਦਾ 4 ਸਾਲ ਮੈਂ ਆਪਣੀ ਜ਼ਿੰਦਗੀ ਦੇ 18 ਸਾਲ ਨਸ਼ੇ 'ਚ ਬਰਬਾਦ ਕੀਤੇ। ਤੇ ਮਤਲਬ ਕਿ ਸ਼ੁਰੂਆਤ ਕਿੱਥੋਂ ਹੋਈ ਸੀ ਮੇਰੇ ਨਸ਼ੇ ਦੀ? ਸ਼ੁਰੂਆਤ ਐਂ ਸੀ, ਮਤਲਬ ਕਿ ਐਂ 10ਵੀਂ 11ਵੀਂ 'ਚ ਪੜ੍ਹਦੇ, ਹਨਾ, ਟੀਵੀ 'ਚ ਦੇਖਣਾ ਕਿਸੇ ਹੀਰੋ ਨੂੰ, ਜਿਵੇਂ ਆ ਸਰ ਕਹਿੰਦੇ ਨੇ ਪ੍ਰਭਾਵਿਤ ਹੁੰਦਾ ਬੰਦਾ, ਉਹ ਉਮਰ 'ਚ ਵੀ ਸਿਗਰਟ ਪੀਂਦੇ ਨੂੰ ਦੇਖ ਕੇ ਵੀ ਯਾਰ ਆਹ ਪੀ ਕੇ ਦੇਖੀਏ, ਉੱਥੋਂ ਚੱਲਿਆ। ਤੇ ਉਸ ਤੋਂ ਬਾਅਦ ਫਿਰ ਸੰਗਤ ਦਾ ਇਫੈਕਟ ਪਿਆ, ਮਤਲਬ ਕਿ ਮੈਂ ਪੜ੍ਹਦਾ 10ਵੀਂ 11ਵੀਂ 'ਚ ਹੁੰਦਾ ਤੇ ਆਪ ਤੋਂ ਵੱਡਿਆਂ ਨਾਲ ਲਿਹਾਜ਼ਾਂ ਕਾਲਜ 'ਚ ਵਗ ਜਾਂਦੇ, ਠੀਕ ਹੈ। ਤੇ ਬਸ ਉੱਥੋਂ ਉਦੋਂ ਮੈਡੀਕਲ ਨਸ਼ਾ ਚੱਲਦਾ ਹੁੰਦਾ ਸੀ, ਮਤਲਬ ਕਿ ਇਹ ਗੱਲਾਂ ਨੇ 2006-7 ਦੀਆਂ। ਤੇ ਮਤਲਬ ਕਿ ਉੱਥੋਂ ਉਹ ਨਸ਼ੇ ਤੋਂ ਹੀ ਸ਼ੁਰੂਆਤ ਹੋਈ, ਹੌਲੀ ਹੌਲੀ ਵੱਧਦਾ ਗਿਆ, ਹਨਾ। ਤੇ ਸੀਸੀਆਂ ਗੋਲੀਆਂ ਤੋਂ ਫਿਰ 11-12 'ਚ ਸਮੈਕ ਆ ਗਈ ਸੀ, ਤੇ ਸਮੈਕ ਮੈਂ ਇੱਕ ਦਿਨ ਦੀ 2-2 ਗ੍ਰਾਮ ਪੀ ਜਾਂਦਾ। ਤੇ ਜਦੋਂ ਉਹ ਮੈਨੂੰ ਕੰਮ ਕਰਨੋਂ ਹਟ ਗਈ, ਫਿਰ ਮੈਂ ਸਿੱਧੀ ਨੱਕ ਰਾਹੀਂ ਸਨਿਪ ਕਰਨ ਲੱਗ ਗਿਆ ਸੀ। ਤੇ ਦੌਰੇ, ਮਤਲਬ ਕਿ ਸਮੈਕ ਨੇ ਮੈਨੂੰ ਮਾਨਸਿਕ ਤੌਰ ਤੇ ਇੰਨਾ ਤੋੜਦਾ ਸੀ, ਮਤਲਬ ਕਿ ਮੈਂ ਦੌਰਾ ਪੈ ਕੇ ਐਂ ਤੁਰਿਆ ਜਾਂਦਾ ਸੀ, ਡਿੱਗ ਪੈਂਦਾ, ਵੀ ਨਸ਼ਾ ਬੰਦੇ ਨੂੰ ਬਾਹਲਾ ਮਾਨਸਿਕ ਤੌਰ ਤੇ ਤੋੜ ਕੇ ਰੱਖ ਦਿੰਦਾ, ਹਨਾ। ਤੇ ਉਸ ਤੋਂ ਬਾਅਦ 15 ਚ ਚਿੱਟਾ ਆ ਗਿਆ ਸੀ, ਫਿਰ ਚਿੱਟਾ ਵੀ ਵਾਧੂ ਸਾਡੇ ਮੇਰੇ ਸਰਕਲ ਹੀ ਫਿਰ ਉਹੋ ਜਿਹਾ ਹੋ ਜਾਂਦਾ, ਹਨਾ, ਗੰਦਾ ਸਰਕਲ ਜਿਵੇਂ ਆਪਾਂ ਕਹਿ ਦਿੰਦੇ ਹਾਂ, ਜਿਹੋ ਜਿਹੀ ਸੁਸਾਇਟੀ ਬੰਦੇ ਦੀ ਹੁੰਦੀ ਆ, ਸੰਗਤ, ਉਹੋ ਜਿਹੀ ਬੰਦਾ ਬਣਦਾ ਜਾਂਦਾ। ਜਿਵੇਂ ਹੁਣ ਮੈਡਮ ਕਹਿ ਕੇ ਹਟੇ ਨੇ, ਮੈਡਮਾਂ ਦਾ ਨਿਸ਼ਚੈ ਸੀ ਵਧੀਆ ਚੱਲ, ਉਹੀ ਮੈਂ ਤੁਹਾਨੂੰ ਕਹਿਣਾ ਵੀ ਆਪਦਾ ਏਮ ਉੱਚਾ ਰੱਖੋ ਵੀ ਦੇਖੋ, ਹਨਾ, ਮੈਂ ਭਟਕ ਗਿਆ ਸੀ, ਨਸ਼ੇ ਨੇ ਭਟਕਾਤਾ ਸੀ ਵੀ ਗੋਲੀਆਂ ਸੀ ਜੀਭ ਵਾਲੀਆਂ, ਠੀਕ ਹੈ। ਮਤਲਬ ਕਿ ਮੈਂ ਪੂਰਾ ਨਸ਼ੇ 'ਚ ਪੂਰਾ ਐਂ ਕਰਕੇ ਗਿਆ ਸੀ ਵੀ ਆਪਦਾ ਜਮਾਂ, ਜਿਵੇਂ ਤੁਹਾਡੇ ਲਵੇ ਲਾਉਣੇ ਕੋਈ ਹੋਊਗਾ, ਹਨਾ, ਤੁਸੀਂ ਦੇਖਦੇ ਹੋਵੋਗੇ ਵੀ ਆਹ ਨਸ਼ਾ ਕਰਦਾ, ਤੁਸੀਂ ਸਪੋਜ਼ ਕਰਕੇ ਦੇਖੋ, ਉਦੋਂ ਵੀ ਮੈਂ ਕਿਤੇ ਬਹੁਤ ਜ਼ਿਆਦਾ ਵੱਡਾ ਸੀ, ਮਤਲਬ ਕਿ ਮੇਰੇ ਲਈ ਨਸ਼ਾ ਹੀ ਸਭ ਕੁਛ ਸੀ, ਨਸ਼ਾ ਹੀ ਮੇਰੇ 24 ਘੰਟੇ ਦਿਮਾਗ 'ਚ ਨਸ਼ਾ ਹੀ ਘੁੰਮਦਾ ਰਹਿੰਦਾ, ਠੀਕ ਆ। ਮੈਂ ਆਪਦੀ ਖੇਤੀ ਕਰਦੇ ਹਾਂ ਅਸੀਂ ਫਾਰਮਰ, ਤੇ ਮੇਰੇ ਡੈਡੀ ਦੀ ਡੈਥ ਹੋ ਗਈ ਸੀ 2015 ਚ, ਤੇ ਉਹ ਤੋਂ ਬਾਅਦ ਮੈਂ ਸਾਰਾ ਆਪਣੀ ਜ਼ਮੀਨ ਵੀ ਠੇਕੇ ਤੇ ਦੇ ਦੇਣੀ ਤੇ ਘਰੇ ਮਤਲਬ ਕਿ ਕੁਛ ਨਹੀਂ ਸੀ ਕਰਦਾ। ਮੇਰਾ ਮੇਨ ਮਤਲਬ ਮੈਂ ਕਮਰੇ 'ਚ ਪਿਆ ਹੀ ਰਹਿਣਾ, ਨਸ਼ਾ ਲੈ ਕੇ ਆਉਣਾ ਕਰਕੇ ਫੇਰ ਮਤਲਬ ਕਿ ਨਸ਼ਾ ਹੀ ਸਭ ਕੁਝ ਬਣ ਗਿਆ ਸੀ। ਜੇ ਕਿਤੇ ਮੱਝ ਦਾ ਕੋਈ ਸੰਗਲ ਖੁੱਲ੍ਹਿਆ ਹੁੰਦਾ, ਮੈਂ ਉਹ ਵੀ ਨਹੀਂ ਸੀ ਐਂ ਕਿੱਲੇ 'ਚ ਪਾਉਂਦਾ ਵੀ ਖੁੱਲ੍ਹੀ ਫਿਰਦੀ ਆ ਖੁੱਲ੍ਹੀ, ਮਤਲਬ ਕਿ ਨਸ਼ਾ ਹੀ ਰਹਿ ਗਿਆ ਸੀ। ਤੇ ਤੋੜ ਤਾਂ ਹੁਣ ਮੈਂ ਜਿਵੇਂ ਤੁਹਾਨੂੰ ਦੱਸਿਆ ਹੀ ਆ ਵੀ ਤੋੜ ਤਾਂ ਉਹਦਾ ਸ਼ਬਦਾਂ 'ਚ ਤਾਂ ਬਿਆਨ ਹੀ ਨਹੀਂ ਕਰ ਸਕਦੀ, ਹਨਾ। ਹੋਰ ਸਵਾਲ ਹੋਇਆ ਤੁਹਾਡਾ, ਉਹ ਵੀ ਪੁੱਛ ਸਕਦੇ ਹੋ ਤੁਸੀਂ।
डॉक्टर शिखा हमारे साथ हैं। डॉक्टर शिखा, अगर आप
ਚਾਹੁੰਦਾ ਤਾਂ ਮੈਨੂੰ ਪਤਾ ਨਾਲ ਦੇ ਉਹ ਅੱਗੋਂ ਕਹਿ ਦਿੰਦੇ, ਸ਼ਰਤ ਲਾ ਲਾ, ਤੂੰ ਨਹੀਂ ਛੱਡ ਸਕਦਾ। ਤੇ ਮੈਂ ਮਤਲਬ ਕਿ ਇਕੱਲਾ ਹੀ ਹੋ ਜਾਂਦਾ ਨਸ਼ੇ ਵਾਲਾ ਬੰਦਾ। ਫਿਰ ਮੈਂ ਪਤਾ ਬੁੱਕ ਲਿਖਦਾ, ਜਿਵੇਂ ਮੈਡਮ ਨੇ ਕਿਹਾ ਵੀ ਕਿਤਾਬ ਤੇ ਲਿਖ ਲਿਆ ਕਰੋ, ਮੈਂ ਉਹ ਤੇ ਲਿਖਦਾ ਵੀ ਇਹ ਵਾਹਿਗੁਰੂ ਮੈਨੂੰ ਇਹ ਚੀਜ਼ ਚੋਂ ਕੱਢ ਆ, ਹਨਾ। ਤੇ ਵੀ ਬਸ ਫਿਰ ਤੁਸੀਂ ਕਿਵੇਂ ਮਰਜ਼ੀ ਲਾ ਲਓ ਵੀ ਜਰੀਆ ਬਣਿਆ। ਮੈਂ 2 ਫਰਵਰੀ 2023 ਨੂੰ ਸਾਡੇ ਗੁਰੂ ਘਰ ਆ ਮਸਤੂਆਣਾ ਸਾਹਿਬ ਸੰਤ ਬਾਬਾ ਆਦਰ ਸਿੰਘ ਜੀ ਦਾ, ਮੈਂ ਉੱਥੋਂ ਅੰਮ੍ਰਿਤ ਛਕ ਕੇ, ਠੀਕ ਆ, ਨਸ਼ੇ ਦਾ ਕੋਹੜ ਵੱਢਿਆ। ਇਹ ਬਸ ਗੁਰੂ ਦੀ ਕਿਰਪਾ ਲਾ ਲਓ ਜੀ, ਮੇਰੀ ਮਾਂ ਦੀਆਂ ਦੁਆਵਾਂ ਲਾ ਲਓ। ਤੇ ਹੁਣ ਜਿਹੜੀ ਆ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲਦੀ ਆ, ਇਹਦਾ ਮੈਨੂੰ ਯੂਥ ਆਈਕਨ ਚੁਣਿਆ ਗਿਆ। ਤੇ ਮੈਂ ਹੁਣ ਮਤਲਬ ਕਿ ਨੌਜਵਾਨਾਂ ਨੂੰ ਮੋਟੀਵੇਟ ਕਰਦਾ, ਆਪਦੇ ਯਾਰਾਂ ਦੋਸਤਾਂ ਨੂੰ ਕਹਿਣਾ, ਕਿਉਂਕਿ ਮੈਂ ਉਹ ਜ਼ਿੰਦਗੀ ਦੇਖੀ ਹੈ, ਠੀਕ ਹੈ, ਵੀ ਉਹ ਨਰਕ ਆ। ਮੈਂ ਉਹਨਾਂ ਨੂੰ ਹੁਣ ਮੋਟੀਵੇਟ ਕਰਦਾ, ਉਹਨਾਂ ਨੂੰ ਕਹਿਣਾ ਵੀ ਯਾਰ ਤੁਸੀਂ ਵੀ ਨਿਕਲੋ, ਹਨਾ, ਜ਼ਿੰਦਗੀ ਬਹੁਤ ਸੋਹਣੀ ਆ, ਵੀ ਆਪਾਂ ਨੂੰ 84 ਲੱਖ ਜੂਨਾਂ ਬਾਅਦ ਇਹ ਜੂਨ ਮਿਲੀ ਆ, ਆਪਾਂ ਕਿਉਂ ਨਸ਼ੇ 'ਚ ਬਰਬਾਦ ਕਰਦੇ ਹਾਂ। ਹੁਣ ਤੱਕ ਮੈਂ 60 ਤੋਂ ਪਲੱਸ ਨੌਜਵਾਨਾਂ ਨੂੰ ਮਤਲਬ ਕਿ ਦਵਾਈ ਦਵਾ ਚੁੱਕਿਆ। ਉਹ 'ਚ ਪੰਜਾਬ ਸਰਕਾਰ ਦਾ ਜਿਹੜੀ ਆ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲਦੀ ਆ, ਡਾਕਟਰ ਸਾਹਿਬ, ਡਾਕਟਰੀ ਟੀਮਾਂ ਮਤਲਬ ਕਿ ਅੱਧਿਆਂ ਨੂੰ ਰਿਹੈਬ ਸੈਂਟਰ 'ਚ ਮਤਲਬ ਕਿ ਪੂਰੀ ਮਦਦ ਕਰਦੇ ਨੇ। ਹੁਣ ਮਤਲਬ ਕਿ ਮੇਰੀ ਜ਼ਿੰਦਗੀ 'ਚ ਜਿਵੇਂ ਪਹਿਲਾਂ ਕਹਿੰਦੇ ਵੀ ਦਿਨ ਰਾਤ ਦਾ ਫਰਕ ਆ, ਹਨਾ ਜੀ। ਤੇ ਬਸ ਉਹੀ ਚੀਜ਼ ਤੇ ਮੈਂ ਲੱਗਿਆ ਹੋਇਆ। ਮੇਰਾ ਮਕਸਦ ਹੀ ਹੁਣ ਮਤਲਬ ਕਿ ਉਹ ਬਣਾ ਲਿਆ, ਜਿਵੇਂ ਸਰ ਕਹਿੰਦੇ ਨੇ ਵੀ ਨਸ਼ਾ ਛੱਡਣਾ ਸੌਖਾ, ਛੱਡ ਕੇ ਰੱਖਣਾ ਵੀ ਵੱਡੀ ਗੱਲ ਆ, ਠੀਕ ਹੈ। ਮੈਂ ਹੁਣ ਐਂ ਕਹਿਣਾ ਵੀ ਜਿਹੜਾ ਬੰਦਾ ਨਸ਼ਾ ਛੱਡ ਕੇ ਛਡਾਉਣ ਤੇ ਹੋ ਜਾਊਗਾ ਨਾ, ਉਹ ਮੈਂ ਲਿਖ ਕੇ ਦੇ ਸਕਦਾ ਵੀ ਉਹ ਮੁੜ ਕੇ ਨਸ਼ਾ ਕਰੂਗਾ ਕੀ, ਨਸ਼ਾ ਝਾਕੂਗਾ ਵੀ ਨਹੀਂ।
ਫਿਰ ਇੱਕ ਬੱਚੀ ਨੇ ਸਵਾਲ ਕਰਿਆ ਸੀ ਮਿੱਤਰੋ, ਨਾਲੇ ਤਾਂ ਆਪਾਂ ਨੂੰ ਕਰਿਆ ਸੀ, ਨਾਲੇ ਡਾਕਟਰ ਸਾਹਿਬ ਨੂੰ ਕਰਿਆ ਸੀ। ਸਵਾਲ ਸੇਮ ਹੀ ਸੀ ਵੀ ਜਿਹੜੀ ਜੀਭ ਵਾਲੀ ਗੋਲੀ ਆ ਵੀ ਉਹ ਨਸ਼ਾ ਛੱਡਣ ਲਈ ਹੈ ਜਾਂ ਉਹ 'ਚ ਨਸ਼ਾ ਹੈ। ਵੀ ਡਾਕਟਰ ਸਾਹਿਬ ਨੇ ਆਪਦੇ ਹਿਸਾਬ ਨਾਲ ਜਵਾਬ ਦਿੱਤਾ ਸੀ, ਵੀ ਆਪਾਂ ਆਪਣੇ ਹਿਸਾਬ ਨਾਲ, ਵੀ ਅੱਧੇ ਬੱਚੇ ਉਹਨੂੰ ਨਸ਼ੇ ਤੌਰ 'ਤੇ। ਬਸ ਸੁਣ ਲਓ ਬਸ ਤੁਸੀਂ ਆਪ ਹੀ।
ਨਸ਼ਾ ਛੱਡਣ ਲਈ ਹੈਗੀ ਵੀ ਹੈ ਜਾਂ ਨਹੀਂ ਜੀ? ਕਿਉਂਕਿ ਉਹਨੂੰ ਵੀ ਨਸ਼ੇ ਲਈ ਯੂਜ਼ ਕੀਤਾ ਜਾਂਦਾ ਹੈ ਜੀ।
That is a government program and definitely it is a part of de-addiction, है ना? तो वो गोली जो टैबलेट है वो नशा छोड़ने के लिए ही है। और आप सच मानोगे, वो उससे नशा छूट भी रहा है, पर कंडीशन अप्लाई, किन किन का छूट रहा है? जो साथ में उसको किसी और नशे के साथ सब्स्टिट्यूट नहीं कर रहे। For example, if they are, अगर वो कोई साथ में बीड़ी नहीं ले रहे, सिगरेट नहीं ले रहे, तंबाकू का पैकेट मुंह में नहीं।
ਖਾਈ ਜਾਂਦਾ ਸੀ। ਮਤਲਬ ਕਿ ਹੁਣ ਜਦੋਂ ਮੈਂ ਹੋਰਾਂ ਨੂੰ ਦਵਾਈ ਦਵਾਉਣਾ ਹਨਾ, ਪੇਸ਼ੈਂਟਾਂ ਨੂੰ, ਉਹਨਾਂ ਨੂੰ ਮੈਡੀਸਨ ਤੌਰ 'ਤੇ ਦਵਾਉਣਾ ਤਾਂ ਮੈਂ ਉਹਨਾਂ ਨੂੰ ਵੀ ਆ, ਪਰ ਮੈਂ ਤੁਹਾਨੂੰ ਆਪਣੀ ਸਟੋਰੀ ਦੱਸਦਾ ਵੀ ਜਦੋਂ ਮੈਂ ਕਰਦਾ ਸੀ, ਮੈਂ ਵਿੱਚ ਹੀ ਨਸ਼ਾ ਕਰ ਲੈਣਾ, ਵਿੱਚ ਹੀ ਉਹ ਗੋਲੀਆਂ, ਮਤਲਬ ਕਿ ਉਹਨਾਂ ਨੂੰ ਵੀ ਮੈਂ ਨਸ਼ੇ ਤੌਰ 'ਤੇ ਵਰਤਦਾ ਸੀ। ਪਰ ਹੌਲੀ ਹੌਲੀ ਜਦੋਂ ਮੈਂ ਜਿਵੇਂ ਤੁਹਾਨੂੰ ਦੱਸਦਾ ਵੀ ਜੇ ਦਵਾਈ ਨੂੰ ਆਪਾਂ ਦਵਾਈ ਤੌਰ 'ਤੇ ਵਰਤਾਂਗੇ, ਉਹ ਇਲਾਜ ਵੀ ਕਰੂ। ਮਤਲਬ ਕਿ ਫਿਰ ਮੈਨੂੰ ਮਹਿਸੂਸ ਹੁੰਦਾ, ਮਤਲਬ ਕਿ ਸਾਡੇ ਬਰਨਾਲੇ ਹਸਪੀਟਲ 'ਚ ਹਫ਼ਤੇ ਬਾਅਦ ਉੱਥੇ ਜਾਣਾ ਪੈਂਦਾ ਸੀ, ਮਤਲਬ ਕਿ ਐਂਟਰੀ ਪੈਂਦੀ ਆ ਹਫ਼ਤੇ ਬਾਅਦ, ਹਫ਼ਤੇ ਦੀ ਦਵਾਈ ਮਿਲ ਜਾਂਦੀ ਅਤੇ ਹਫ਼ਤੇ ਬਾਅਦ ਫਿਰ ਮੈਨੂੰ ਐਂ ਜਿਵੇਂ ਵੱਡੀਆਂ ਤੁਸੀਂ ਕਿਹਾ ਹੈ ਨਾ ਵੀ ਵੱਡੀਆਂ ਲੈਣਾ, ਓਡੀਆਂ ਓਡੀਆਂ ਲੈਣਾ ਜੀ, ਮੈਨੂੰ ਖੜ੍ਹਨਾ ਪੈਂਦਾ ਸੀ। ਠੀਕ ਆ, ਮੈਂ ਉਹ ਚੀਜ਼ ਨੂੰ ਗੁਲਾਮੀ ਮੰਨਿਆ। ਮਤਲਬ ਕਿ ਹੁਣ ਮੈਂ ਹਰੇਕ ਨਸ਼ੇ ਦਾ ਵਿਰੋਧ ਤਾਂਹੀਓ ਕਰਦਾ, ਮੈਂ ਕੋਈ ਭੁੱਕੀ ਹੋਵੇ, ਅਫੀਮ ਹੋਵੇ, ਟੋਟਲ ਨਸ਼ਾ, ਕਿਉਂਕਿ ਮੈਂ ਉਹ ਚੀਜ਼ਾਂ ਨੂੰ ਬਾਹਲੇ ਨੇੜਿਓਂ ਦੇਖਿਆ ਯਾਰ ਵੀ ਗੁਲਾਮੀ ਜਿਹੜੀ ਚੀਜ਼ ਬਿਨਾਂ ਆਪਾਂ ਰਹਿ ਸਕਦੇ ਹਾਂ ਹੈ ਨਾ, ਉਹਦੇ ਲਈ ਮੈਂ ਜਾਣਾ ਸਪੈਸ਼ਲ, ਮੁੜ ਕੇ ਉਹ ਲਾਈਨ 'ਚ ਲੱਗਣਾ, ਖੜ੍ਹਨਾ। ਪਰ ਐਂ ਆ ਵੀ ਜੇ ਆਪਾਂ ਮੈਡੀਸਨ ਤੌਰ 'ਤੇ, ਮਤਲਬ ਕਿ ਜਿਵੇਂ ਡਾਕਟਰ ਮੈਡਮ ਨੇ ਕਿਹਾ ਨਾ ਵੀ ਡਾਕਟਰ ਦੀ ਰਾਏ ਨਾਲ, ਸਲਾਹ ਨਾਲ ਲਵਾਂਗੇ ਅਤੇ ਹੌਲੀ ਹੌਲੀ ਮਤਲਬ ਕਿ 6 ਸੀ 5 ਹੋ ਜਾਂਦੀਆਂ, 4 ਹੋ ਜਾਂਦੀਆਂ, ਘੱਟ ਜਾਂਦੀਆਂ। ਵੀ ਮੈਡੀਸਨ ਤਾਂ ਹੈਗੀ ਹੈ, ਹੁਣ ਉਹ ਬੰਦੇ 'ਤੇ ਡਿਪੈਂਡ ਕਰਦਾ ਵੀ ਬੰਦਾ ਉਹਨੂੰ ਕਿਸ ਤੌਰ 'ਤੇ ਵਰਤਦਾ। ਅਤੇ ਬਾਕੀ ਗੁਲਾਮੀ ਤਾਂ ਹੈ ਹੀ ਹੈ ਜੀ, ਕੋਈ ਵੀ ਆ, ਠੀਕ ਆ। ਜਿਵੇਂ ਕਿਹਾ ਪਹਿਲਾਂ ਵੀ ਨਸ਼ਾ ਕਰੋ, ਰੱਬ ਦੇ ਨਾਂ ਦਾ ਕਰੋ, ਬਾਣੀ ਪੜ੍ਹੋ, ਖੇਡਾਂ ਨਾਲ ਜੁੜੋ। ਹੁਣ ਮੈਂ 4:30 ਵਜੇ ਉੱਠ ਕੇ ਪਹਿਲਾਂ ਪਾਠ ਕਰਦਾ, ਉਸ ਤੋਂ ਬਾਅਦ ਸਾਡੇ ਰੋਡ 'ਤੇ ਮਤਲਬ ਕਿ ਮੈਨੂੰ ਐਂ ਹੁੰਦਾ ਵੀ ਜਿਹੜੇ ਬੰਦੇ ਨਸ਼ਾ ਕਰਦੇ ਨੇ ਉਹਨਾਂ ਨੂੰ ਤਾਂ ਮੈਂ ਦਵਾਈ ਦਵਾਉਣਾ ਦਵਾਉਣਾ ਹੀ ਆ, ਮਤਲਬ ਕਿ ਜਿਹੜੇ ਨਿਆਣੇ ਬੱਚੇ ਨੇ ਉਹਨਾਂ ਨੂੰ ਮੈਂ ਸਵੇਰੇ ਗਰਾਊਂਡ 'ਚ ਲੈ ਕੇ ਜਾਂਦਾ ਹੈ ਨਾ, ਭੱਜਦਾ ਉਹਨਾਂ ਨਾਲ, ਭੱਜਦਾ, ਰਨਿੰਗ ਕਰਦੇ ਹਾਂ, ਐਕਸਰਸਾਈਜ਼ਾਂ ਕਰਦੇ ਹਾਂ। ਮਤਲਬ ਕਿ ਕਲੱਬ ਬਣਾਇਆ ਮੈਂ, ਸਾਡੇ ਰੋਡ 'ਤੇ ਕਲੱਬ ਨਹੀਂ ਸੀ, ਕਲੱਬ ਦਾ ਨਾਮ ਮੈਂ ਰੱਖਿਆ ਚੜ੍ਹਦੀ ਕਲਾ club, SayNoToDrugs Just to Life। ਅੱਜ ਸਰ ਤੋਂ ਇੱਕ ਚੀਜ਼ ਹੋਰ ਸਿੱਖਣ ਨੂੰ ਮਿਲੀ, ਉਹ ਮੈਨੂੰ ਐਂ ਲੱਗਿਆ ਵੀ ਆਪਾਂ ਜਸਟ ਟੂ ਡ੍ਰੀਮ ਲਿਖਣਾ ਸੀ ਵੀ ਜਿਹੜਾ ਕਲੱਬ ਰਜਿਸਟਰ ਕਰਾਇਆ। ਬਾਕੀ ਸਿੱਖੀ ਜਾਂਦੇ ਹਾਂ ਜੀ। ਹੁਣ ਜਿਵੇਂ ਮੈਂ ਕਹਿੰਦਾ, ਮੈਨੂੰ ਜ਼ਿੰਦਗੀ ਹੁਣੀ ਪਤਾ ਲੱਗੀ ਆ ਵੀ ਜ਼ਿੰਦਗੀ ਐਂ ਵੀ ਹੁੰਦੀ ਆ, ਇਹ ਤੋਂ ਮੈਂ ਕੋਹਾਂ ਦੂਰ ਸੀ, ਬਹੁਤ ਦੂਰ ਸੀ।
ਫਿਰ ਆ ਗਿਆ ਸੀ ਟਾਈਮ ਮਿੱਤਰੋ ਮਾਣ ਸਨਮਾਨ ਦਾ। ਪ੍ਰਿੰਸੀਪਲ ਮੈਡਮ ਦੁਆਰਾ ਸਾਰੇ ਮੁੱਖ ਮਹਿਮਾਨਾਂ ਦਾ ਸਨਮਾਨ ਕੀਤਾ ਗਿਆ ਜੀ।
Thank you so much, ma'am, for honoring.
ਉਸ ਤੋਂ ਬਾਅਦ ਕਰਿਆ ਸੀ ਲੰਚ ਜੀ ਸਾਡੀ ਸਾਰੇ ਟੀਮ ਨੇ, ਮਤਲਬ ਕਿ ਜਿੰਨੇ ਵੀ ਮਹਿਮਾਨ ਸੀ। ਪਰ ਨਵਜੋਤ ਵੀਰ ਨੂੰ ਕਿਹਾ ਵੀ ਬਾਈ ਸਾਡੀ ਵੀ ਸਪੋਰਟ ਕਰ, ਆਪਣੇ ਦੇਖਣ ਵਾਲਿਆਂ ਨੂੰ ਕਹਿ ਵੀ ਬਾਈ ਨੂੰ ਸਪੋਰਟ ਕਰੋ। ਅਤੇ ਫਿਰ ਬਾਈ ਨੇ ਯਾਰ ਆਪਾਂ ਨੂੰ ਮੌਕੇ 'ਤੇ ਹੀ ਦਿਖਾਇਆ। ਬਾਈ ਨੇ ਮਤਲਬ ਕਿ ਕਿਸੇ ਨੂੰ ਨਹੀਂ ਫੋਲੋ ਕਰਿਆ ਹੋਇਆ ਸੀ ਫੇਸਬੁੱਕ 'ਤੇ, ਬਾਈ ਨੇ ਆਪਾਂ ਨੂੰ ਹੀ ਕਰਿਆ। Thank you ਕਰਦੇ ਹਾਂ ਬਾਈ ਦਾ ਯਾਰ।
ਹਾਂਜੀ ਸਰ।
Preet Jatt life follow ਕਰੋ ਭਾਜੀ ਸਾਰੇ ਜਣੇ, ਬਹੁਤ ਵਧੀਆ ਕੰਮ ਕਰਦੇ ਪਏ ਨੇ। ਬਾਈ ਨੂੰ ਮਿਲ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਜਿੰਨਾ ਜ਼ਿਆਦਾ ਹੋ ਸਕੇ ਸਪੋਰਟ ਕਰੋ, ਇਹਨਾਂ ਦੇ ਕੰਟੈਂਟ ਨੂੰ ਸ਼ੇਅਰ ਕਰੋ। Thank you so much.
ਸਾਨੂੰ ਵੀ ਬਹੁਤ ਖੁਸ਼ੀ ਹੋਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you ਭਾਜੀ, ਓਕੇ।
ਹਾਂਜੀ ਸਿਮਰਨ ਜੀ।
ਸਤਿ ਸ੍ਰੀ ਅਕਾਲ ਜੀ ਦੋਸਤੋ, ਸਾਡੇ ਨਾਲ ਮਨਪ੍ਰੀਤ ਜੀ ਅੱਜ ਪਟਿਆਲੇ ਆਏ, ਆਪਣੇ ਵਿਚਾਰ ਸਾਂਝੇ ਕੀਤੇ। ਆਪ ਇਹਨਾਂ ਨੇ ਬੱਚਿਆਂ ਨੂੰ ਜਾਗਰੂਕ ਵੀ ਕੀਤਾ, ਮੋਟੀਵੇਟ ਵੀ ਕੀਤਾ ਤੇ ਇਹੋ ਜਿਹਾ ਸੈਸ਼ਨ ਨਹੀਂ ਲੱਭਣਾ। ਬਟ ਮਤਲਬ ਬਲੈਸਿੰਗਸ ਆ ਸਾਰੇ ਸਾਰੇ ਲਿਸਨਰਸ ਨੂੰ, ਸਾਰੇ ਆਡੀਅੰਸ ਨੂੰ, ਤੇ ਮਨਪ੍ਰੀਤ ਜੀ ਦਾ ਸਾਥ ਦਿਓ ਇਹਨਾਂ ਦੀ ਮੁਹਿੰਮ ਦੇ ਵਿੱਚ ਤੇ ਪੰਜਾਬ ਸਰਕਾਰ ਦਾ ਸਾਥ ਦਿਓ ਯੁੱਧ ਨਸ਼ਾ ਵਿਰੁੱਧ ਦੇ ਵਿੱਚ।
ਵੀ ਪੰਜਾਬ ਨੂੰ ਰੰਗਲਾ ਬਣਾਈਏ ਜੀ।
ਬਿਲਕੁਲ ਬਿਲਕੁਲ।
ਕਾਇਮ ਸੀ ਜੀ ਕੰਮ।
ਬਹੁਤ ਵਧੀਆ ਜੀ, ਬਹੁਤ।
ਮਿਲਦੇ ਹਾਂ ਜੀ ਅਗਲੇ ਸੈਮੀਨਾਰ ਤੇ।
ਓਕੇ ਜੀ, ਓਕੇ, ਠੀਕ ਹੈ।
ਓਕੇ ਜੀ, thank you sir. ਇਹ ਸੀ ਵੀਰੇ ਕਾਲਜ ਪਟਿਆਲੇ ਦਾ ਸਟੇਟ ਕਾਲਜ। ਪੂਰਾ ਵਧੀਆ ਰਿਹਾ ਸਾਡਾ ਪ੍ਰੋਗਰਾਮ, ਜਿਵੇਂ ਤੁਹਾਨੂੰ ਕਹਿ ਕੇ ਹਟੇ ਹਾਂ, ਠੀਕ ਹੈ। ਤੇ ਉਡੀਕ ਰਹੇ ਨੇ, ਵਧੀਆ ਮਾਹੌਲ ਸੀ ਪੂਰਾ।
ਪ੍ਰੋਗਰਾਮ ਓਕੇ ਰਿਪੋਰਟ ਸੀ ਮਿੱਤਰੋ। ਫਿਰ ਚੱਲ ਪਏ ਸੀ ਆਪਾਂ ਪਿੰਡ ਨੂੰ।
ਫਿਰ ਪਹੁੰਚ ਗਏ ਸੀ ਮਿੱਤਰੋ ਆਪਾਂ ਬਹਾਦਰਪੁਰ ਸਟੂਡੀਓ ਤੇ।
ਕਰਾ ਦੀ ਆ ਫੋਟੋ ਵੀ ਮਿੱਤਰੋ, ਆਉਂਦਿਆਂ ਨੇ ਬਾਈ ਕੋਲੇ ਖੜ ਗਏ ਜੀ ਬਹਾਦਰਪੁਰ। ਆ ਬਾਈ ਆਪਣਾ ਲਵਲੀ ਸਟੂਡੀਓ, ਜਾਣਦੇ ਹੋ ਤੁਸੀਂ ਸਾਰੇ।
ਸਾਰੇ ਵੱਧ ਤੋਂ ਵੱਧ ਪਹੁੰਚਿਆ ਕਰੋ ਬਾਈ ਕੋਲ, ਬਹੁਤ ਨਜ਼ਾਰਾ ਆਇਆ ਯਾਰ।
ਆਹ ਕਰੋ।
ਘੰਟਾ ਆਪਾਂ ਨੂੰ ਘੰਟਾ ਹੋ ਗਿਆ ਗੱਲਾਂ ਮਾਰਦੇ ਹੀ ਲੰਘ ਗਿਆ
ਹੋਰ
ਸੁਣੋ,
ਟਾਈਮ, ਇੰਨਾ ਜੀ ਲੱਗਾ।
ਓਏ ਅਸੀਂ ਉਦੋਂ ਵੀ ਆਈ ਮਾਰ ਕੇ ਗਏ ਬਾਈ ਨਾਲ ਗੱਲਾਂ ਜਦੋਂ ਉਹਦੇ ਆਏ।
ਆਹ ਸੁਣੋ ਜੀ, ਇਹਨੂੰ ਇੰਨੀ ਪਾ ਦਿਓ ਬਸ।
ਬਸ ਇੰਨੀ ਵਾਧੂ ਬਾਈ,
ਮੈਂ ਕਿਹਾ ਇੰਨੀ ਵਾਧੂ ਆ ਜੀ, ਜਿੱਥੇ ਜਿੱਥੇ ਮਰਜ਼ੀ ਕੱਢ ਲਓ, ਨਾਲੇ ਮੁੜ ਕੇ ਤੁਹਾਡੀ ਲੈ ਗਈ ਫੋਟੋ ਤਾਂ ਵੀ ਨਹੀਂ ਉਹ ਹੁੰਦੀ, ਚਾਹੇ ਉਹ ਫੋਟੋ ਲੱਗੀ ਵੀ ਹੈ ਜੀ।
ਇਹ ਜੇਬ 'ਚ ਪਾ ਲਾ, ਨਾਲੇ ਲੋੜ ਨਹੀਂ, ਨਾਲੇ ਥੋੜੇ ਥੋੜੇ ਨਾ ਘਰੇ ਨਾ।
ਬਸ ਠੀਕ ਹੈ ਜੀ ਬਾਬਾ ਨਾ,
ਠੀਕ ਹੈ ਬਾਬਾ ਤੇ ਸਿੰਘ
ਵੀ ਆ ਲਓ ਬਸ
ਇਹ ਬਸ ਮੇਖ ਕੱਢ ਲਵੇ ਚੋਂ,
ਬਸ ਠੀਕ,
ਹਮੇ ਕੱਢ ਕੇ ਗੱਡ ਦੋ, ਨਾਲੇ ਵਿੰਗੀ ਨਹੀਂ ਹੁੰਦੀ, ਟੇਢੀ ਹੁੰਦੀ,
ਯਾਦ ਰਹਿਣਗੇ ਇਹ 'ਚ,
ਬਸ ਠੀਕ ਹੈ ਜੀ,
ਉਹਦੇ ਉਹਦੀ ਹੁੰਦੀ ਆ ਬਸ।
ਇਹ 'ਚ ਰੱਖ, ਯਾਦ
ਹਾਂ
ਬਸ ਠੀਕ
ਰਹਿਣਗੇ।
ਬਸ
ਉਹ ਵੀ ਚੱਕ ਲੈ ਉਹ ਸਨਮਾਨ
ਆ ਵੀ ਫੜ।
ਚੁੱਪ ਕਰਕੇ ਬਸ ਜਿੱਥੇ ਲਾਉਣੀ ਉੱਥੇ ਲਾਓ।
ਠੀਕ ਹੈ ਜੀ। ਬਸ ਉਹਦਾ ਫਿਰ ਸਾਈਜ਼ ਤੁਸੀਂ ਆਪ ਹੀ ਦੇਖ ਕੇ ਕਰ ਦੋਗੇ ਆਹ ਜਿਹੜੀ ਸਾਈਜ਼ ਹੈ।
ਇਹਦਾ ਇਹ ਜਿਹੜੀ ਦਿੱਤੀ ਆ ਇਹਦੇ ਨਾਲ ਦੀ ਸਾਈਜ਼ ਬਣ ਜੂ।
ਆ ਇਹਦੇ ਨਾਲ ਦੀ ਕਰ ਦੋ ਜਮੀ ਬਸ।
ਹਾਂ, ਇਹ ਤਾਂ ਸੇਮ ਹੀ ਰੱਖਿਓ ਸਾਈਜ਼ ਤਾਂ, ਠੀਕ ਹੈ ਨਾ?
ਹਾਂ ਸਾਈਜ਼
ਇਹ ਇਕੱਠੀਆਂ ਲਾਉਂਦੇ ਆ ਸੇਮ ਪਾਉਂਦੇ ਹਾਂ, ਇਕੱਠੀਆਂ ਲਾ।
ਹਾਂ, ਕਿਉਂਕਿ ਇਕੱਠੀਆਂ ਇੱਕ ਕਮਰੇ 'ਚ ਹੀ ਲਾਵਾਂਗੇ ਜੀ।
ਬਸ ਆ ਮਾੜਾ ਜਿਹਾ ਮੈਨੂੰ ਇਹਦੇ।
ਚੱਕੋ ਵੀ ਮਿੱਤਰੋ, ਫੋਟੋ ਫੜਨੀ ਸੀ ਯਾਰ ਲਵਲੀ ਵਾਲੇ ਦੇ ਫੜ ਲਈ।
ਬੰਦਾ ਬੜਾ ਗੁੱਡ ਸੀ, ਬੰਦਾ ਬਹੁਤ ਗੁੱਡ, ਬੰਦਾ ਵੀ ਬੜਾ ਗੁੱਡ ਸੀ। ਇਹਨੇ ਆਪਣੇ ਵਰਗਾ ਭਾਈਚਾਰਾ ਇਹ ਕੰਮ ਕਰਦਾ ਹੀ ਨਹੀਂ ਜੀ। ਇਹਦਾ ਭਈਏ ਭੂਏ ਵੱਧ ਇਹ ਕੰਮ ਕਰਦੇ ਨੇ, ਆਪਣਾ ਬੰਦਾ ਨਹੀਂ ਕਦੇ।
11.75 ਲੀਟਰ ਪੈ ਗਿਆ। ਹਲੋ ਜੀ,
ਇਹ ਬੜਾ ਵਧੀਆ ਬੰਦਾ ਯਾਰ। ਮੈਂ ਕਿਹਾ ਬਾਈ ਉਹ ਤਾਂ ਇਹ ਕੰਮ ਕਹਿੰਦੀ ਨਹੀਂ ਹੁੰਦਾ, ਜਿਹਨੇ ਇਹ ਕੰਮ ਕਰਨਾ ਹੁੰਦਾ ਵੀ ਬਾਈ ਨੰਬਰ ਦੇਖ ਲੈ।
ਸਹੀ ਗੱਲ ਹੈ।
ਹਲੋ, ਮੈਂ ਕਿਹਾ ਉਹ ਬੰਦਾ ਕਹਿੰਦੀ ਨਹੀਂ ਹੁੰਦਾ ਵੀ ਆਹ ਦੇਖ ਲਓ।
ਓਕੇ ਜੀ, ਓਕੇ। ਇਹ ਪੰਪ ਤੋਂ ਪਵਾਇਆ ਮਿੱਤਰੋ ਆ ਕੇ ਵਾਪਸ।
ਬੰਦਾ ਵੀ ਯਾਰ ਦੇਖ, ਉਹ ਕਹਿੰਦਾ, ਮੈਂ ਕਿਹਾ ਜੀ ਜਿਹਨੇ ਇਹ ਕੰਮ ਕਰਨਾ ਉਹ ਤਾਂ ਕਹਿੰਦੀ ਨਹੀਂ ਵੀ ਜ਼ੀਰੋ ਦੇਖ ਲੈ। ਬਾਕੀ ਜਿਹਨੇ ਯਾਰ ਪ੍ਰੀਤ ਕਰਨਾ ਉਹ ਚਾਹੇ ਫਿਰ ਤੂੰ ਲੱਖ ਜ਼ੀਰੋ ਦੇਖ ਲਈ, ਉਹਨੇ ਕਰ ਹੀ ਦੇਣਾ। ਉਹ ਤੂੰ ਦੇਖ ਨਾ ਦੇਖ, ਜਿਹਨੇ ਕਰਨਾ ਜਿਹਨੇ।
ਇਹ ਨਵਾਂ ਖੁੱਲਿਆ ਪੰਪ।
ਹਾਂ ਹਾਂ, ਇਹਨਾਂ ਦੀ ਹੈ। ਮੈਂ ਫਿਰ ਮੈਨੂੰ ਮੋੜਨੀ ਔਖੀ ਹੁਣ ਤੇ ਫਿਰ ਜਾਣਦਾ ਯਾਰ ਤੈਨੂੰ ਫਾਇਦਾ।
5:15 ਵੱਜ ਗਏ ਮਿੱਤਰੋ, 5:15 ਵਜੇ ਨੂੰ ਆਇਆ। ਅੰਦਰੋਂ ਹੀ ਮੋੜਦੀ, ਅੰਦਰ ਹੀ ਮੋੜਦੀ।
ਇੱਥੇ ਮੁੜ ਜੂ, ਇੱਥੋਂ ਮੈਂ ਮੁੜ ਮੈਂ ਤਰਾ ਤਰਾ ਫੜਾ ਦਿੰਦਾ।
ਉਹ ਇੱਥੋਂ ਮੈਂ ਆ ਸਮਾਨ ਜਿਹਾ ਦਰੂੰਗਾ। ਆ ਚੱਲ ਖੋਲ, ਆ ਖੋਲ।
ਉਹ ਰੰਗ ਕਰਤਾ, ਵਾਹ ਓਏ ਵਾਹ, ਉਹ ਇਹਦੇ ਉੱਤੇ ਚਿੱਟਾ ਰੰਗ ਕਰਦੇ ਆ,
ਰੰਗ ਮਾਰਦਾ ਇਹਦੇ।
ਉਹਦੇ ਉੱਤੇ ਕਰਦੇ ਆ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮਾਸੀ, ਦੁਬਾਰੇ
ਵਧਾਈਆਂ ਦੇ।
ਸਮਾਨ ਹੋਇਆ ਉਹਦੇ ਮਾਸੀ ਵੀ ਤਾਂ 1 ਵਜੇ ਮੁੜ ਪਏ ਸੀ ਦੂਰ, ਨਹੀਂ ਤਾਂ ਨਾਲ ਲੈ ਆਉਂਦੇ ਫਿਰ ਅਸੀਂ, ਨਹੀਂ ਤਾਂ ਆ ਜਾਂਦੇ,
ਚੱਕ ਮਾਂ।
ਨਹੀਂ ਤਾਂ ਉਹ ਹੋ ਜਾਂਦਾ ਫੋਟੋ ਨੂੰ।
ਕਿਉਂ ਕਿਹਾ ਸੀ ਨਾ ਸਨਮਾਨਾਂ ਦੇ ਢੇਰ ਲਾ ਦੇਂਗੇ, ਢੇਰ। ਗੱਲ ਕਾਹਦੀ ਐ?
ਨਾ ਮਾਸੀ, ਇਹ ਮੈਂ ਇਹਨੂੰ ਕਿਹਾ, ਮੈਂ ਕਿਹਾ ਹੁਣ ਤੂੰ ਫਿਰ ਲਾਈਟਾਂ ਨਹੀਂ, ਮੈਂ ਕਰਦਾ।
ਇੱਕ ਆ ਗਮਲਾ ਜਿਹਾ,
ਹਾਂ, ਮੈਂ ਤਾਂ ਇਹਨੂੰ ਪਹਿਲਾਂ ਕਹਿ ਕੇ ਹਟਿਆ
ਗਮਲਾ ਜਿਹਾ। ਇੱਕ ਆ ਲਿਆਈ ਸੀ ਫੋਟੋ ਵੀ ਮਿੱਤਰੋ ਮਸਤੂਆਣੇ ਵਾਲੀ, ਇਹ ਬਣਵਾਈ ਸੀ ਸਨਮਾਨ ਵਾਲੀ।
5 5:30 ਲਾਈਟਾਂ ਲੱਗਣੀਆਂ ਨੇ, ਕੀ ਫਾਇਦਾ, ਰਾਤ ਹੀ ਹੈ ਵਿਚਾਲੇ। ਮੈਨੂੰ ਕਿਹਾ, ਮੈਂ ਕਿਹਾ ਤੜਕੇ ਕੋਈ ਨਾ, ਮੈਂ ਆਪ ਮੈਂ ਆ ਜਾਊਂਗਾ।
ਆਇਆ ਹੁਣ ਦੁੱਧ ਪੀਏਗਾ ਕਿ ਚਾਹ?
ਹਾਂ, ਮੋਟਰਾਂ ਹੁਣ ਯਾਰ ਲਾਈਟਾਂ ਨੇ, ਮੈਂ ਤਾਂ ਹੀ ਇਹਨੂੰ ਮੈਂ ਕਿਹਾ ਰਾਤ ਵੀ ਜੇ ਦੁੱਧ ਪਾਣੀ ਓਕੇ ਬਸ ਬਸ ਫਿਰ ਬਸ।
ਨਾ ਉਹ ਕਹਿਣਾ ਦੁੱਧ ਤਾਂ ਪੀ ਲਾ, ਚਾਹ ਚੂ ਤਾਂ ਪੀ ਲਾ, ਚਾਹ ਤਾਂ ਪੀ ਲਾ ਘੁੱਟ, ਖੜ ਜਾ।